ਵੀ ਸਟਾਫ ਸੀਗਾ, ਉਹ ਪਹਿਲਾਂ ਹੋਰ ਕਿਤੇ ਡਿਊਟੀ ਕਰਦਾ ਸੀ, ਉਹਨੂੰ ਚਲੋ ਨਾ ਬ੍ਰਾਂਚ ਮੈਨੇਜਰ ਦੀ ਪੋਸਟ ਮਿਲ ਗਈ HDFC bank ਦੇ ਵਿੱਚ। ਉਹ HDFC bank ਦੇ ਵਿੱਚ ਕੰਮ ਕਰਨ ਲੱਗਾ ਵਿਚਾਰਾ। HDFC ਦੇ ਵਿੱਚ ਕੰਮ ਵਧੀਆ ਕਰਦਾ ਸੀ। ਚਲੋ ਸਟਾਫ ਦੇ ਨਾਲ ਜਾਣਾ ਪੈਂਦਾ ਸੀ, ਉਹ ਸਟਾਫ ਦੇ ਨਾਲ ਜਾਂਦਾ ਸੀ, ਸਪੋਰਟ ਕਰਦਾ ਸੀ। ਤੇ ਇੱਕ ਨਾ ਕਲਾਇੰਟ ਦੇ ਨਾਲ ਕਹੀ ਸੁਣੀ ਹੋ ਗਈ। ਆਪਣੇ ਕਹਿਣ ਦਾ ਮਤਲਬ ਇਹੀ ਹੈ ਵੀ ਜੇ ਤੁਹਾਡੀ ਕਿਸੇ ਨਾਲ ਕੋਈ ਵੀ ਗੱਲ ਹੁੰਦੀ ਹੈ, ਇਹ ਗੱਲ ਨੋਟ ਰੱਖਿਓ, ਚਾਹੇ ਮਾਈਕਰੋ ਫਾਈਨਾਂਸ ਹੈ, ਚਾਹੇ ਵੱਡਾ ਕੋਈ ਟਰੈਕਟਰ, ਟਰੱਕ, ਬੱਸ, ਕਾਰ ਵਾਲਾ ਕੋਈ ਵੀ ਹੈ, ਤੁਸੀਂ ਕਲਾਇੰਟ ਨਾਲ ਲੜੋ ਨਾ, ਕਿਉਂਕਿ ਤੁਹਾਡੇ ਕਿਸੇ ਸੀਨੀਅਰ ਨੇ ਤੁਹਾਡੀ ਸਪੋਰਟ ਨਹੀਂ ਕਰਨੀ। ਔਖਾ ਕਿਹਨਾਂ ਨੂੰ ਹੋ ਜਾਣਾ? ਤੁਹਾਡੇ ਘਰਦਿਆਂ ਨੂੰ, ਜਿਨ੍ਹਾਂ ਨੇ ਤੁਹਾਡੇ ਸਹਾਰੇ ਲਾਈਫ ਕੱਢਣੀ। ਤੁਹਾਡੀ ਵਾਈਫ ਨੂੰ ਔਖਾ ਹੋ ਜਾਣਾ, ਤੁਹਾਡੇ ਬੱਚਿਆਂ ਨੂੰ ਔਖਾ ਹੋ ਜਾਣਾ। ਉਹ ਮੁੰਡੇ ਦੀ ਕਹੀ ਸੁਣੀ ਹੋ ਗਈ ਕਲਾਇੰਟ ਦੇ ਨਾਲ। ਸੀਨੀਅਰ ਸੀ, ਉਹ ਵੀ ਲੈ ਗਿਆ ਵੀ ਮੈਂ ਸੀਨੀਅਰ, ਨਵਾਂ ਨਵਾਂ BM ਬਣਿਆ ਸੀ, ਤੇ ਉਹ ਲੈ ਗਿਆ ਸੀਰੀਅਸ ਵੀ ਹਾਂ ਮੇਰੇ ਨਾਲ ਇੱਦਾਂ ਗੱਲ ਹੋ ਰਹੀ ਹੈ। ਕਲਾਇੰਟ ਨਾਲ ਕਹੀ ਸੁਣੀ ਹੋ ਗਈ। ਕਲਾਇੰਟ ਉਹਨੂੰ ਕਹਿੰਦਾ ਵੀ ਕਿਸ਼ਤ ਵਾਸਤੇ, ਇੱਕ ਕਿਸ਼ਤ ਦੇ ਬਦਲੇ, ਸਿਰਫ ਉਹੀ ਇੱਕ ਕਿਸ਼ਤ ਬਦਲੇ। ਕਲਾਇੰਟ ਨੇ ਵੀ ਉਹਨੂੰ ਕਹਿ ਤਾ, ਗਾਲਾਂ ਕੱਢਤੀਆਂ ਤੇ ਉਹਨੇ ਵੀ ਕੱਢਤੀਆਂ। ਉਸ ਤੋਂ ਬਾਅਦ ਕਲਾਇੰਟ ਉਹਨੂੰ ਕੀ ਕਹਿੰਦਾ 2-4 ਦਿਨਾਂ ਬਾਅਦ, ਐਂ ਕਰ ਬਾਈ, ਕਿਸ਼ਤ ਦਾ ਤੂੰ ਪੰਗਾ ਨਿਬੇੜ, ਐਂ ਕਰ ਤੂੰ ਸਾਡੇ ਘਰੇ ਆ ਜਾ ਤੇ ਆਪਾਂ ਇਕੱਠੇ ਪੈਸੇ ਭਰ ਦਿੰਨੇ ਆ। ਪ੍ਰਾਈਵੇਟ ਕੰਪਨੀਆਂ 'ਚ ਪ੍ਰੈਸ਼ਰ ਬਹੁਤ ਹੁੰਦਾ ਹੈ। ਉਹ ਥੋੜ੍ਹੀ ਜਿਹੀ ਗਲਤੀ ਕਰ ਗਿਆ, 5:30 ਵਜੇ ਤੋਂ ਬਾਅਦ ਉਹਨਾਂ ਦੇ ਘਰੇ ਚਲੇ ਗਿਆ। ਕਲਾਇੰਟ ਕਹਿੰਦਾ ਵੀ ਜੇ ਤੂੰ ਮੈਨੂੰ ਮਾਫ ਕਰਤਾ, ਮੈਂ ਤੈਨੂੰ ਕਿਹਾ ਤੂੰ ਵਧੀਆ ਬੰਦਾ, ਜੇ ਤੈਨੂੰ ਕਿਹਾ ਮੇਰਾ ਮਾਫ ਕਰ ਦੇ ਮੈਨੂੰ, ਇੱਕ ਵਾਰੀ ਤੂੰ ਮੇਰੇ ਨਾਲ ਯਾਰੀ ਦੋਸਤੀ ਦੇ ਬੇਸ ਤੇ ਬੈਠ ਕੇ ਪਹਿਲਾਂ ਪੈਗ ਲਾ, ਫਿਰ ਮੈਂ ਤੈਨੂੰ ਇਕੱਠੇ ਪੈਸੇ ਦੇ ਦੂੰਗਾ, ਭਰ ਦੀਂ। ਚਲੋ ਉਹਨੂੰ ਐ ਸੀ ਵੀ ਇੱਕ ਟਾਰਗੇਟ ਦਾ ਪ੍ਰੈਸ਼ਰ, ਇੱਕ ਉਹਨੂੰ ਐ ਸੀ ਵੀ ਚਲੋ ਲਾ ਲੈਂਦੇ ਹਾਂ ਪੈਗ। ਅਗਲਾ ਨੂੰ ਪਤਾ ਨਹੀਂ ਸੀ ਉਹਦੇ ਮਨ 'ਚ ਕੀ ਹੈ। ਉਹਨੇ ਸਾਰੀਆਂ ਗੱਲਾਂ ਭੁਲਾਉਣ ਲਈ ਪੈਗ ਲਾ ਲਿਆ। ਉਸ ਤੋਂ ਬਾਅਦ ਕਲਾਇੰਟ ਨੇ ਕਿਹਾ ਵੀ ਤੂੰ ਮੈਨੂੰ ਗਾਲਾਂ ਕੱਢੀਆਂ ਸੀ ਜਦੋਂ ਪੈਗ ਲਾ ਲਿਆ। ਉਹਨੇ ਵੀ ਪੈਗ ਲਾਇਆ। ਉਹ ਕਹਿੰਦਾ ਬਾਈ ਤੂੰ ਵੀ ਤਾਂ ਮੈਨੂੰ ਗਾਲਾਂ ਕੱਢੀਆਂ ਸੀ ਹਨਾ, ਤੇ ਮੈਂ ਵੀ ਕੱਢਤੀਆਂ। ਗੱਲ ਇੰਨੀ ਵੱਧ ਗਈ ਕਿ ਕਲਾਇੰਟ ਨੂੰ ਇੰਨਾ ਗੁੱਸਾ ਆ ਗਿਆ, ਲੇਡੀਜ਼ ਦੇ ਘਰ ਵਾਲੇ ਨੂੰ, ਉਹਨੇ ਕੀ ਕੀਤਾ, ਉਹਦਾ ਮਰਡਰ ਕਰਤਾ। ਮਰਡਰ ਕਰਤਾ ਉਹਦਾ, ਗਰਦਨ ਵੱਢਤੀ, ਇੱਥੋਂ ਗਲਾ ਉਹਦਾ ਵੱਢਤਾ ਤੇ ਉਹ ਵੱਢ ਕੇ ਗਲਾ ਚਲੇ ਗਏ। ਉਹ ਵਿਚਾਰਾ ਟੀ-ਸ਼ਰਟ ਦੇ ਨਾਲ ਗਲਾ ਬੰਨ੍ਹਣ ਦੀ ਕੋਸ਼ਿਸ਼ ਕਰਦਾ ਰਿਹਾ ਵੀ ਮੈਂ ਬਚ ਜਾਵਾਂਗਾ, ਬਚ ਜਾਵਾਂਗਾ, ਪਰ ਨਹੀਂ ਸੀ ਮਨਜ਼ੂਰ ਪਰਮਾਤਮਾ ਨੂੰ, ਉਹ ਨਹੀਂ ਬਚਿਆ। ਉਸ ਤੋਂ ਬਾਅਦ ਵਾਪਸ ਆਏ, ਉਹਨਾਂ ਦੇਖਿਆ ਵੀ ਇਹ ਮਰਿਆ ਨਹੀਂ ਅਜੇ ਚੰਗੀ ਤਰ੍ਹਾਂ। ਉਹਨੂੰ ਕੀ ਕੀਤਾ, ਨਦੀ ਜਿਹੜੀ ਨਹਿਰ ਸੀ ਉਹਦੇ ਵਿੱਚ ਸਿੱਟਤਾ। ਹਫ਼ਤੇ ਬਾਅਦ ਉਹਦੇ ਘਰਦਿਆਂ ਨੂੰ ਡੈੱਡ ਬੋਡੀ ਮਿਲੀ, ਜੋ ਕਿ ਬਹੁਤ ਔਖਾ ਹੋ ਗਿਆ ਘਰ ਵਾਲਿਆਂ ਲਈ। ਕਿਸੇ ਦਾ ਕੁਛ ਨਹੀਂ ਗਿਆ। ਹਾਂਜੀ, ਘਰ ਦੇ ਉਹਨੂੰ ਲੱਭਦੇ ਰਹੇ ਵਿਚਾਰੇ ਨੂੰ, ਕਾਫੀ ਦਿਨ ਲੱਭਦੇ ਰਹੇ, ਨਾ ਪਤਾ ਲੱਗਾ। ਫਿਰ ਜਦ ਲਾਸ਼ ਉਹਦੀ ਡੈੱਡ ਬੋਡੀ ਫੁੱਲ ਕੇ ਉੱਪਰ ਆਈ ਤਾਂ ਫਿਰ ਉਹਦੀ ਲਾਸ਼ ਲੱਭੀ। ਇਹ ਉਹਦੇ ਘਰਦਿਆਂ ਲਈ ਬਹੁਤ ਦੁਖਦ ਖਬਰ ਸੀ। ਉਹਨਾਂ ਨੂੰ ਜੋ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਇੱਕ 10-15 ਹਜ਼ਾਰ ਦੀ ਨੌਕਰੀ ਨੇ ਉਹਨਾਂ ਦਾ ਪੁੱਤ ਖਾ ਲਿਆ। ਆਪਣੇ ਪਿੱਛੇ ਉਹ 2 ਕੁ ਸਾਲ ਦੀ ਗੁੜੀਆ ਤੇ 5, 6, 7 ਮਹੀਨਿਆਂ ਦਾ ਬੇਟਾ ਤੇ ਇੱਕ ਮਾਤਾ ਸੀ ਉਹਦੇ ਪਰਿਵਾਰ 'ਚ, ਜੋ ਪਿੱਛੇ ਉਹ ਛੱਡ ਗਿਆ। ਹੁਣ ਕਲਾਇੰਟ ਨੂੰ ਕੀ ਵੱਧ ਤੋਂ ਵੱਧ ਸਜ਼ਾ ਹੋ ਜੂਗੀ, ਪਰ ਪੈਸੇ ਵੀ ਦੇ ਦੇਣਗੇ, ਰਾਜ਼ੀਨਾਮਾ ਹੋ ਜੂਗਾ। ਕੰਪਨੀ ਵੀ ਹੁਣ ਕਹੂਗੀ ਅਸੀਂ ਪੈਸੇ ਦੇ ਦਿੰਦੇ ਹਾਂ, ਕਰਦੇ ਹਾਂ, ਉਹ ਕਰਦੇ ਹਾਂ ਨਾ। ਪਰ ਮੇਨ ਗੱਲ ਜਿਹੜੀ ਆ ਨਾ ਵੀ ਪਰਿਵਾਰ ਨੂੰ ਉਹਨਾਂ ਦਾ ਮੈਂਬਰ ਕੋਈ ਵੀ ਨਹੀਂ ਦੇ ਸਕਦਾ, ਨਾ ਕਲਾਇੰਟ, ਨਾ ਕੰਪਨੀ, ਨਾ ਬੈਂਕ ਕੋਈ ਵੀ, ਨਾ ਉਹਦੇ ਨਾਲ ਦੇ ਕੋਈ ਵੀ ਨਹੀਂ ਦੇ ਸਕਦਾ। ਪਰ ਆਪਣੇ ਕਹਿਣ ਦਾ ਮਤਲਬ ਇਹ ਪ੍ਰਾਈਵੇਟ ਕੰਪਨੀਆਂ 'ਚ ਜਿਹੜੇ ਵੀ ਕੰਮ ਕਰਦੇ, ਮੈਂ ਵੀ ਕਰਿਆ ਹੋਇਆ ਪ੍ਰਾਈਵੇਟ ਕੰਪਨੀ 'ਚ ਕੰਮ, ਬਹੁਤ ਕਰ ਵੀ ਰਹੇ ਸੀ। ਹੁਣ ਥੋੜ੍ਹੇ ਦਿਨ ਹੀ ਹੋਏ ਆਪਾਂ ਛੱਡਿਆ। ਪਰ ਆਪਣਾ ਇਹ ਅਸੂਲ ਸੀ ਵੀ ਆਪਾਂ ਕਦੇ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕਰੀ। ਕਹਿੰਦੇ ਨੇ ਜਦ ਨੌਕਰ ਹੈ ਤੇ ਨਖਰਾ ਨਹੀਂ ਤੇਰਾ ਚਾਹੀਦਾ, ਨੌਕਰ ਬਣ ਕੇ ਹੀ ਕੰਮ ਕਰਨਾ ਪੈਂਦਾ ਤੇ ਨੌਕਰ ਬਣ ਕੇ ਹੀ ਕੰਮ ਕਰਿਆ। ਕਿਸੇ ਕਲਾਇੰਟ ਨਾਲ ਨਹੀਂ ਵਿਗਾੜੀ, ਕਿਸੇ ਸਟਾਫ ਨਾਲ ਨਹੀਂ, ਸੀਨੀਅਰ ਨਾਲ ਨਹੀਂ ਵਿਗਾੜੀ। ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਪ੍ਰਾਈਵੇਟ ਕੰਪਨੀਆਂ 'ਚ ਮਜਬੂਰੀਆਂ 'ਚ ਕਰਨਾ ਪੈਂਦਾ ਬਾਈ ਕੰਮ, ਘਰ ਦੇ ਹਾਲਾਤਾਂ ਕਰਕੇ, ਵੀ ਕਿਸੇ ਕਲਾਇੰਟ ਨੂੰ ਨਾ ਮਾੜਾ ਚੰਗਾ ਬੋਲੋ। ਜੇ ਬੋਲਦੇ ਹੋ ਤਾਂ ਅਗਲਾ ਬੋਲ ਰਿਹਾ ਕਲਾਇੰਟ ਤਾਂ ਸੁਣ ਲਓ, ਕੋਈ ਗੱਲ ਨਹੀਂ, ਫਰਕ ਨਹੀਂ ਪੈਂਦਾ। ਹਾਂ, ਜੇ ਬੋਲਦਾ ਕਲਾਇੰਟ ਗਲਤ ਤਾਂ ਆਪਣੇ ਸੀਨੀਅਰ ਨੂੰ ਦੱਸੋ, ਬ੍ਰਾਂਚ ਮੈਨੇਜਰ ਨੂੰ ਦੱਸੋ, AM ਨੂੰ ਦੱਸੋ, RM ਨੂੰ ਦੱਸੋ, ਪਰ ਆਪਣੇ ਤੇ ਗੱਲ ਨਾ ਲਾਓ। ਕੱਲ੍ਹ ਨੂੰ ਕੋਈ ਗੱਲ ਹੋ ਜਾਂਦੀ ਹੈ ਤੇ ਕੋਈ ਵੀ ਨਾਲ ਨਹੀਂ ਖੜਦਾ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਵੀ ਪ੍ਰਾਈਵੇਟ ਕੰਪਨੀਆਂ 'ਚ ਮੇਰੇ ਭੈਣ ਭਰਾ ਕੰਮ ਕਰਦੇ ਨੇ ਕਿਸ਼ਤਾਂ ਦਾ, ਲੋਨ ਦਾ, ਉਹ ਕੱਲ੍ਹ ਨੂੰ ਐਦਾਂ ਦੇ ਹਾਲਾਤ, ਐਦਾਂ ਦੇ ਕੇਸ 'ਚ ਸ਼ਿਕਾਰ ਨਾ ਹੋ ਜਾਣ, ਕਿਉਂਕਿ ਉਹਨਾਂ ਨੂੰ ਸਟਾਫ ਹੋਰ ਮਿਲ ਜੂਗਾ, ਕਲਾਇੰਟ ਨੂੰ ਪੈਸਾ ਮਿਲ ਜੂਗਾ ਹੋਰ ਬੈਂਕਾਂ ਤੋਂ, ਪਰ ਮਾਂ ਨੂੰ ਪੁੱਤ ਨਹੀਂ ਮਿਲਣਾ ਜਿਹਦਾ ਪੁੱਤ ਮਰ ਗਿਆ, ਘਰ ਵਾਲੀ ਨੂੰ ਬੰਦਾ ਨਹੀਂ ਮਿਲਣਾ, ਬੱਚਿਆਂ ਨੂੰ ਪਿਓ ਨਹੀਂ ਮਿਲਣਾ। ਘਰ ਵਾਲੀ ਨੂੰ ਸ਼ਾਇਦ ਬੰਦਾ ਮਿਲ ਜੇ, ਪਰ ਮਾਂ ਨੂੰ ਪੁੱਤ ਨਹੀਂ ਮਿਲਣਾ ਔਰ ਬੱਚਿਆਂ ਨੂੰ ਉਹਨਾਂ ਦਾ ਪਿਓ ਨਹੀਂ ਮਿਲਣਾ, ਚਾਹੇ ਜਿੰਨੇ ਮਰਜ਼ੀ ਪੈਸੇ ਉਹਦੇ ਬਰਾਬਰ ਤੋਲ ਲਓ। ਮੈਂ ਵੀਡੀਓ ਸ਼ੇਅਰ ਕਰੂੰਗਾ ਫੇਸਬੁੱਕ ਦੇ, YouTube ਦੇ, ਉਹਦੇ ਕਰਕੇ ਮੈਂ ਜ਼ਿਆਦਾ ਕਰ ਨਹੀਂ ਸਕਦਾ, ਬਲਰ ਜਿਹੀ ਕਰਕੇ ਕਰੂੰਗਾ। ਦੇਖ ਸਕਦੇ ਹੋ ਉਹਦੇ ਗਲਾ ਇੱਥੋਂ ਵੱਢਿਆ ਹੋਇਆ ਵਿਚਾਰੇ ਦਾ, ਗਲਾ ਵੀ ਐ ਖੁੱਲ੍ਹਿਆ ਹੋਇਆ ਤੇ ਇਹ ਜਿਹੜਾ ਕਿ ਉਹਦੇ ਜੀਭ ਐਨ ਬਾਹਰ ਆਈ ਹੋਈ ਸੀ। ਕਿਆ ਪਤਾ ਕਿੰਨੀ ਕੁ ਔਖੀ ਜਾਨ ਨਿਕਲੀ। ਇਹੀ ਬੇਨਤੀ ਹੈ ਕਿ ਪ੍ਰਾਈਵੇਟ ਕੰਪਨੀਆਂ 'ਚ ਕੰਮ ਕਰਦੇ ਹੋ, ਨੌਕਰ ਬਣ ਕੇ ਹੀ ਕਰਨਾ ਪਊਗਾ ਜੇ ਕਰਦੇ ਹੋ, ਨੌਕਰ ਤੇ ਨਖਰਾ ਨਹੀਂ ਚੱਲਦਾ ਹੁੰਦਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਪੇਜ ਨੂੰ ਫੋਲੋ ਜ਼ਰੂਰ ਕਰਿਓ। ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਐਦਾਂ ਹੀ, ਪੇਜ ਨੂੰ ਫੋਲੋ ਕਰਿਓ। ਧੰਨਵਾਦ।